ਪੰਜਾਬ ਸਰਕਾਰ ਮਰਦਾਬਾਦ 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 ਕਰੋ ਠੀਕ ਕਰੋ ਬੰਦਾ ਕਰਤੀ ਬੰਦ ਕਰੋ ਬੰਦ ਕਰੋ ਬੰਦ ਕਰੋ ਚੋਰੀਆਂ ਕਹੇ ਸੀ ਨੇ ਅੱਛਾ ਮੁੰਡੇ ਨੇ ਹਾਂ ਜੀ ਮੈਂ ਬਟੂਆ ਦੇ ਕੇ 5 ਸਾਲੀ ਨੂੰ ਪੀਰਾ ਕਰਖਿਆ ਸੀ ਅੱਛਾ ਇਹਦੇ ਨਾਲ ਬਟੂਏ ਤੇ ਪਹ ਹੈ ਗਿਆ ਕਿੱਥੇ ਕਣਕ ਵੀ ਪਈਦੀ 7-8 ਵੀ ਕਿਹੜੇ ਬੰਦੇ پیسے ਕਿੱਥੇ ਖੜੇ ਬੀਜਲੀ ਦੇ ਬਿੱਲ ਪਈ ਅੱਛਾ ਬਿਜਲੀ ਤੋਂ ਨਾਲ ਤਾਂ ਕਹਿੰਦੇ ਬਿਜਲੀ ਦੇ ਬਿੱਲ ਤਾਂ ਆਉਦੇ ਨਹੀਂ ਯਾਰ ਨਹੀਂ ਸਾਡੇ ਦੁਕਾਨਦਾਰੀ ਦਾ ਨਹੀਂ ਆਉਂਦੇ ਨਹੀਂ ਯਾਰ 5 ਮੀਟਰ ਆਈ ਸੋ ਇਹਦੇ ਤਾਂ ਵਿਚਾਰੇ ਤੇ ਲੱਗੀ ਟਿੱਪੀ ਆ ਜਿਹੜੇ ਤਾਂ ਧਰਨੇ ਚ ਆਉਂਦਾ ਇਹਨੂੰ ਤਾਂ ਨਾਮ ਦੇਤਾ ਵੀ ਤੁਸੀਂ ਸਾਡੇ ਖਿਲਾਫ ਬਾਤ ਚੱਕੋਗੇ ਅਗਲਾ ਆ ਕੇ ਲੋਕਾਂ ਦੇ ਫਾਇਦੇ ਲਈ ਆਇਆ ਕਿੰਨਾ ਪੈਸਾ ਚੱਕਿਆਗਾ ਬਈ ਤੁਹਾਡਾ 5000 ਰੁਪਏ 5000 ਰੁਪਏ ਇੱਕ ਗਰੀਬ ਇਨਸਾਨ ਦੀ ਬਈ ਕੀ ਕੰਮ ਕਰਦੇ ਹੋ ਤੁਸੀਂ ਮੈਂ ਕਾਰਾਂ ਵਾਰਾ ਤੋਂ ਨਹੀਂ ਕਾਰਵਾਸ਼ਿੰਗ ਦਾ ਕੰਮ ਹੈ ਬਈ ਇੱਕ ਗਰੀਬ ਵਿਚਾਰਾ ਮਕੈਨਿਕ ਬੰਦਾ ਹੈ ਉਹਦਾ 5000 ਰੁਪਏ ਦਿਨ ਦਿਹਾੜੇ ਉਸ ਦਿਨ ਚੱਕਿਆ ਗਿਆ ਜਿਸ ਦਿਨ ਅਮਨ ਕਾਨੂੰਨ ਨੂੰ ਬਚਾਉਣ ਲਈ ਚੋਰੀਆਂ ਨੂੰ ਰੋਕਣ ਲਈ ਪੁਲਿਸ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਰਹੇ ਆ ਬੰਦਾ ਇੰਨਾ ਇੰਨਾ ਦਾ ਹਾਲਾਤ ਵੱਜ ਚੁੱਕੀ ਤੇ ਇਹ ਮੈਂ ਫੇਰ ਕਹਣਾ ਵਾਰਡ ਨੰਬਰ 1 ਸਾਡੇ ਐਮਐਲਏ ਸਾਹਿਬ ਦਾ ਵਾਰਡ ਹੈ ਐਮ.ਐਲ.ਏ. ਸਾਹਿਬ ਆਪਦੇ ਬਾੜ ਦੀ ਸੇਫਟੀ ਦਾ ਸਾਹਮਣਾ ਉਹ ਐਮ.ਸੀ. ਟੁੱਟਾ ਪਰਵਾਹ ਹੈ ਯਾਰ ਪ੍ਰਧਾਨ ਟੁੱਟਾ ਪ੍ਰਧਾਨ ਕੈਮਰੇ ਲਵਾ ਦਿਓ ਪੈਸੇ ਅਸੀਂ ਦੇ ਚੁੱਕੇ ਆ ਪਤਾ ਨਹੀਂ ਕਿੱਥੇ ਖੁਰਦ-ਬੁਰਦ ਹੋ ਗਏ ਵੀਰ ਬਣ ਕੇ ਨਵੇਂ ਨਹੀਂ ਮੰਗਦੇ ਸਾਡੇ ਵਾਲੇ ਦਿੱਤੇ ਪੈਸੇ ਆ ਦੇ ਕੈਮਰੇ ਲਗਾ ਦਿਓ ਬਹੁਤ ਫਰਕ ਪੈ ਬਹੁਤ ਬਹੁਤ ਤੁਹਾਡਾ ਧੰਨਵਾਦ ਫੋਟੋ ਨਹੀਂ ਹੈ ਕਿ ਬੱਡੂ ਸਾਰਾ ਫੋੜਿਆ ਪਿਆ ਇਹ ਆ ਇਹਨਾਂ ਦਾ ਜਿੰਦਾ ਵੀ ਥੋੜਾ ਹੈ ਇਹ ਉਹ ਬੱਡੂ ਸਾਰਾ ਫਰੋੜਿਆ ਪਿਆ ਜਿਹੜਾ ਉਹ ਜਿੰਦਾ ਟੁੱਟਿਆ ਵਾ ਕੰਧ ਤੇ ਲੱਤ ਮਾਰੀ ਵੀ ਹੈ ਕੈਮਰਾ ਵੀ ਬਣਾਈ ਇਹਨਾਂ ਨੇ ਬੰਦ ਨੇ ਆਜ ਵੀਡੀਓ ਵੀ ਬਣਾਈ ਸਵੇਰੇ 8 ਵਜੇ ਉੱ ਇਤੋਂ ਆਹ ਦੇਖ ਲਓ ਭਾਈ ਸਵੇਰ ਸਵੇਰੀ ਹੈ 9 ਵਜੇ ਤੋਂ ਪਹਿਲਾਂ ਹੀ ਬੱਕਾ ਹੋਵੇ ਜਿੰਦਾ ਤੋੜ ਕੇ ਇੱਥੋਂ ਆਹ ਇਟ ਪਈਆ ਆਹ ਇਟ ਨਾਲ ਤੋੜਿਆ ਜਿੰਦਾ ਆ ਪਿਆ ਇੱਥੋਂ ਆ ਬੱਦਵੀਂ ਹੁਣ ਕੀ ਕਰੀਏ ਇਦੋਂ ਧਰਨਾਂ ਲੱਗਿਆ ਹੋਏ ਧਰਨੇ ਤੇ ਜਾਈਏ 9 ਵਜੇ 9 ਵਜੇ ਦੀ ਗੱਲ ਹੈ ਕੋਈ ਰਾਤ ਦਾ ਨਹੀਂ ਟਾਈਮ ਹੈਗਾ 2 ਵਜੇ ਆਪਣੇ ਆਏ ਚੋੜਾ ਪਹਿਲਾਂ ਪੁਰਾਣਾ ਜਾਫਾ ਵਾਲਾ ਦੱਸਿਓ ਕੀ ਨਾਮ ਹੈ ਵੀਰੇ ਦਾ ਗੁਰਮੀਤ ਜੀ ਕਿਹੜਾ ਵਾੜਾ ਹੈ ਦੋ ਵਾੜਾ ਹੈ ਬਾਡਰ ਵਾੜੀ ਬੈਕ ਸਾਈਡ ਕੀ ਹੋਇਆ ਅੱਜ ਅੱਜ ਪਹਿਲਾਂ ਰਾਤ ਨੂੰ ਸਾਡੇ ਘਰੇ ਆਏ ਜੀ ਬੰਦੇ ਗਲੀ ਚ ਵੇੜੇ ਚ 2 ਵਜੇ ਰਾਤ ਨੂੰ ਅਸੀਂ ਮਗਰ ਪੈ ਗਿਆ ਟੱਪ ਗਏ ਉਸ ਤੋਂ ਬਾਅਦ ਦਿਨੇ ਇਹ ਤਾਂ ਜਿੰਦਾ ਟੱਪਿਆ ਜੇ 9 ਵਜੇ ਇਹ ਰੋਟੀ ਖਾਣ ਵਗ ਗਿਆ ਰਾਤ ਨੂੰ ਸੁਣਦਾ ਜਾਗਦਾ ਬੰਦਾ ਹੈ 1:30 ਵਜੇ ਦੀ ਉਸ ਤੋਂ ਬਾਅਦ ਘਰੇ ਵਗ ਗਿਆ 9 ਵਜੇ 10 ਵਜੇ ਬਾਅਦ ਸਹਜਿੰਦਾ ਰੁਟ ਗਿਆ ਦਾ ਦੀਪੂ ਵਾਲੀ ਗਣਕ ਪਈਦੀ 5000 ਰੁਪਏ ਦੀ ਇੱਕ ਚਾਰਜ ਦੀ ਉਹ ਲੈ ਗਿਆ ਬੰਦਾ ਕਿੰਨੇ ਦਿਨਾਂ ਤੋਂ ਚੱਲ ਰਿਹਾ ਹੈ ਥੋੜਾ ਇਹ 2 ਤਰੀਕ ਤੋਂ ਚੱਲ ਰਹੀ ਅਸਲ 4 ਤਰੀਕ ਨੂੰ ਸਾਡੇ ਬਾੜਾਤ ਹੋਈ ਹੈ ਪੰਜ ਛੀ ਘਰਾਂ ਦੇ ਬੜੇ ਨੇ ਉਸ ਤੋਂ ਬਾਅਦ ਹੁਣ ਇਹਦੇ ਉਹ ਪੁਲਿਸ ਨੂੰ ਕੰਪਲੇਨਟ ਕੀਤੀ ਫੇਰ ਨਹੀਂ ਕਰਦੇ ਚਾਰ ਨੂੰ ਕੀ ਹੋਇਆ ਸੀ ਚਾਰ ਨੂੰ ਚੋਰੀ ਹੋ ਗਈ ਸਾਡੇ ਮੈਲ ਚ ਕਾਹੇ ਕਮੰਡੀ ਦਾ ਕਿੰਨੇ ਦਿਨਾਂ ਨਾਲ ਨਾਲ ਹੈ ਹੈਪੀ ਦੇ ਬੜੇ ਨੇ ਉਸ ਤੋਂ ਬਾਅਦ ਮੇਰੇ ਲਾਸਟ ਦੇ ਬੜੇ ਨੇ ਮੇਰਾ ਜੱਪ ਵੇਗਾ ਪੁਲਿਸ ਨੂੰ ਕੰਪਲੇਨਟ ਕਰੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ ਕੋਈ ਨਹੀਂ ਕੋਈ ਆ ਕੇ ਦੇਖਣ ਵੀ ਨਹੀਂ ਆਈ ਇੱਥੇ ਭਾਈ ਅੱਜ ਡਾਕਟਰ ਦੇ ਬਾਹਰ ਕਰਨਾ ਲਾਇਆ ਕੀ ਮਕਸਦ ਕੀ ਹੈ ਕਿ ਜਿਹੜੀ ਪੰਜਾਬ ਦੀ ਵਿਗੜ ਰਹੀ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੋਇਆ ਪਿਆ ਉਸ ਨੂੰ ਲੈ ਕੇ ਸਾਡੀ ਪੰਜਾਬ ਦੀ ਕਾਂਗਰਸ ਪਾਰਟੀ ਨੇ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੂਰੇ ਪੰਜਾਬ ਦੇ ਵਿੱਚ ਕਾਲ ਦਿੱਤੀ ਹੈ ਵੀ ਸਾਰੇ ਡੀਐਸਪੀ ਆਫਿਸਿਸ ਦੇ ਬਾਹਰ ਅਸੀਂ ਰੋਸ ਮਜਾਰਾ ਕਰਕੇ ਇੱਕ ਵਾਰੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ ਇੱਕ ਆਖਰੀ ਚੇਤਾਵਨੀ ਦਈਏ ਵੀ ਸਰਕਾਰ ਜਾਗ ਜੇ ਜੋ ਜਿਸ ਤਰੀਕੇ ਨਾਲ ਅੱਜ ਨੇਹਰਗਰਦੀ ਬਣੀ ਪਈ ਹੈ ਅੱਜ ਬੁਰਾ ਹਾਲ ਹੋਇਆ ਪਿਆ ਪੰਜਾਬ ਦਾ ਸਰਕਾਰ ਨੂੰ ਹੁਣ ਹਾਈ ਟਾਈਮ ਹੋ ਗਿਆ ਜਾਗਣਾ ਚਾਹੀਦਾ ਹੈ ਲੋਕਾਂ ਦੀ ਪੇਸ਼ੈਂਸ ਖਤਮ ਹੋ ਚੁੱਕੀ ਹੈ ਲੋਕਾਂ ਦਾ ਵਿਸ਼ਵਾਸ ਸਰਕਾਰ ਤੇ ਖਤਮ ਹੋ ਚੁੱਕਿਆ ਹੈ ਇਸ ਤੋਂ ਪਹਿਲਾਂ ਕਿ ਉਹ ਲਾਅਲੈਸਨੈਸ ਹੋ ਜੇ ਲੋਕ ਸਾਰਾ ਕਾਨੂੰਨ ਆਪ ਦੇ ਹੱਥ ਦੇ ਵਿੱਚ ਆਪ ਲੈ ਕੇ ਆਪ ਦੀ ਰੱਖਿਆ ਲਈ ਆਪ ਜ਼ਿੰਮੇਵਾਰ ਹੋ ਜਾਣ ਤਾਂ ਮੁੜ ਕੇ ਸਰਕਾਰ ਤੋਂ ਇਹ ਮਾਹੌਲ ਸੰਭੜਾ ਨਹੀਂ ਤਾਂ ਸਰਕਾਰ ਨੂੰ ਜਗਾਉਣ ਦਾ ਇੱਕ ਇਹ ਪ੍ਰਯਾਸ ਹੈ ਵੀ ਸਰਕਾਰ ਜਾਗ ਜੇ ਸਾਮਝੇ ਜੇ ਨਹੀਂ ਸਾਮ ਸਕਦੀ ਜੇ ਸਾਡੇ ਲੋਕਾਂ ਨੂੰ ਇੱਕ ਬੇਸਿਕ ਫੰਡਾਮੈਂਟਲ ਰਾਈਟ ਹੈ ਸੇਫਟੀ ਆਫ ਲਾਈਫ ਜੇ ਸੇਫਟੀ ਆਫ ਲਾਈਫ ਸੇਫਟੀ ਆਫ ਪ੍ਰੋਪਰਟੀ ਸਾਡੀ ਸਰਕਾਰ ਨਹੀਂ ਦੇ ਸਕਦੀ ਤਾ ਫਿਰ ਜਾਤਾ ਅਸਤੀਫਾ ਦੇ ਕੇ ਘਰੇ ਬੈਠਣ ਜਾਂ ਫਿਰ ਇਹ ਲੋਕਾਂ ਨੂੰ ਕਾਇਰਣ ਵੀ ਬਈ ਸਾਡੇ ਬਸ ਦੀ ਹੈ ਨਹੀਂ ਤੇ ਸਾਰਿਆਂ ਨੂੰ ਦੇ ਦੇਣ ਸਰਕਾਰੀ ਹਥਿਆਰ ਲਾਇਸੈਂਸੀ ਹਥਿਆਰ ਲੋਕ ਆਪਦੀ ਰਾਖੀ ਆਪ ਕਰ ਲੈਣਗੇ ਪਰ ਇਸ ਤਰੀਕੇ ਨਾਲ ਆਪਦੇ ਲੋਕਾਂ ਨੂੰ ਮਰਦੇ ਨਹੀਂ ਦੇਖਿਆ ਜਾ ਸਕਦਾ ਲੋਕਾਂ ਨੂੰ ਇਸ ਘੜੀ ਦੇ ਵਿੱਚ ਆਪਦੀ ਦੁਬਧਾ ਆਪ ਸੋਲਵ ਕਰਨ ਲਈ ਨਹੀਂ ਛੱਡਿਆ ਜਾ ਸਕਦਾ ਖਾਸ ਤੌਰ ਤੇ ਸਾਡੇ ਲਹਿਰੇ ਸ਼ਹਿਰ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਮੂੜਾ ਹਾਲ ਹੋਇਆ ਪਿਆ ਇਸੇ ਲਈ ਅੱਜ ਅਸੀਂ ਦੋ ਥਾਮਾ ਤੇ ਧਰਨੇ ਲਾਏ ਆ ਜੀ ਲਹਿਰੇ ਦੇ ਵਿੱਚ ਵੀ ਤੇ ਮੂਲਕ ਦੇ ਵਿੱਚ ਵੀ ਕਿਉਂਕਿ ਦੋਹੇ ਥਾਮਾ ਤੇ ਰਾਜਿਕਤਾ ਫੈਲੀ ਹੋਈ ਹੈ ਬੁਰੀ ਤਰ੍ਹਾਂ ਨਾਲ ਜਿਸ ਤੇ ਕਰਕੇ ਨਸ਼ਿਆਂ ਦੀ ਜਿਹੜੀ ਜੋ ਦਿੱਕਤ ਸਭ ਤੋਂ ਵੱਡੀ ਆ ਰਹੀ ਹੈ ਉਹ ਇੱਕ బిਗੇਸਟ ਰੀਜ਼ਨ ਇਸ ਚੀਜ਼ ਦਾ ਹੈਗਾ ਜਿੱਥੇ ਸਰਕਾਰ ਫੇਲ ਹੋਈ ਹੈ ਸਰਕਾਰ ਦਾ ਵੱਡੇ ਕਦਮ ਚੁੱਕਰੀ ਨਸ਼ਿਆਂ ਨੂੰ ਲੈ ਕੇ ਨਹੀਂ ਤੁਸੀਂ ਹੋਰੇ ਗਲਤ ਕਹਿ ਗਏ ਜੀ ਸਰਕਾਰ ਕਦਮ ਨਹੀਂ ਚੁੱਕਰੀ ਸਰਕਾਰ ਦਾਅਵੇ ਕਰ ਰਹੀ ਹੈ ਤੇ ਦਾਅਵੇ ਸਰਕਾਰ ਬਹੁਤ ਵੱਡੇ ਕਰਦੀ ਆਈ ਹੈ ਪਰ ਸਰਕਾਰ ਦੇ ਦਾਅਵੇ ਸਿਰਫ ਗੱਲਾਂ ਜੋਗੇ ਹੁੰਦੇ ਆ ਇਹ ਅੱਜ ਬੱਚੇ-ਬੱਚੇ ਨੂੰ ਪਤਾ ਹੈ ਹਰ ਪੱਤਰਕਾਰ ਨੂੰ ਪਤਾ ਹਰ ਬੰਦੇ ਨੂੰ ਪਤਾ ਕੋਈ ਬੋਲੇ ਕੋਈ ਨਾ ਬੋਲੇ ਇਹ ਆਪਾਂ ਨੂੰ ਪਤਾ ਵੀ ਸਰਕਾਰ ਦੇ ਦਾਅਵੇ ਦਾਅਵੇ ਦੀ ਫੂਕ ਨਿਕਲ ਚੁੱਕੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਸੀਂ ਇੱਕ ਏਰੀਆ ਦੇ ਵਿੱਚ ਰਹਿਣ ਦੇ ਵਸ਼ਨੀਕ ਵੀ ਉਹ ਪੱਤਰਕਾਰ ਦੇ ਨਾਲ ਨਾਲ ਮੈਂ ਸਾਰੀ ਮੀਡੀਆ ਨੂੰ ਪੁੱਛਣਾ ਚਾਹੁੰਦਾ ਕੀ ਨਸ਼ੇ ਖਤਮ ਹੋ ਗਏ ਜੋ ਸਰਕਾਰ ਨੇ ਵਾਦਾ ਕਰਿਆ ਸੀ ਅਗਲੀ 15 ਅਗਸਤ ਅਗਲੀ 26 ਜਨਵਰੀ ਨੂੰ ਨਸ਼ੇ ਖਤਮ ਹੋਣਗੇ ਕੀ ਉਹ ਨਸ਼ੇ ਖਤਮ ਹੋ ਗਏ ਹੈਗੀ ਹੈ ਜੀ ਸ੍ਰੋਮਣੀ ਅਕਾਲੀ ਦਲ ਸਰਕਾਰ ਰਹੀ ਹੈ ਕਾਂਗਰਸ ਸਰਕਾਰ ਰਹੀ ਹੈ ਨਸ਼ਾ ਤਾਂ ਕਦੇ ਵੀ ਖਤਮ ਨਹੀਂ ਹੋਇਆ ਪਰ ਉਹਨਾਂ ਨੇ ਇਹੋ ਜਿਹੇ ਦਾਅਵੇ ਨਹੀਂ ਨਾ ਜੀ ਕਰੇ ਜਿਨ੍ਹਾਂ ਨੇ ਕਰੇ ਸੀ ਜਿਨ੍ਹਾਂ ਨੇ ਕਰੇ ਸੀ ਠੀਕ ਹੈ ਨਾ ਉਹਨਾਂ ਨਾਲ ਫਿਰ ਉਸ ਤੋਂ ਬਾਅਦ ਕੀ ਹੋਇਆ ਲੋਕਾਂ ਨੂੰ ਪਤਾ ਲੱਗਿਆ ਕਾਂਗਰਸ ਪਾਰਟੀ ਹਮੇਸ਼ਾ ਜਾਇਜ਼ ਗੱਲ ਕਰਦੀ ਆਈ ਹੈ ਇਹ ਕਾਂਗਰਸ ਦੇ ਵਿੱਚ ਕੁਝ ਭੈਟੀ ਹੈ ਕਿ ਉਹ ਜਿਹੜੀ ਇੱਕ ਨਵੀਂ ਬਰੀਡ ਆਫ ਪੋਲਿਟਿਕਸ ਹੈ ਜਿਹੜੀ ਕਹਿੰਦੀ ਆ ਕੱਪ ਮਾਰੋ ਝੂਠ ਬੋਲੋ ਲੁੱਟੋ ਕੁੱਟੋ ਮਸ਼ਹੂਰੀ ਕਰੋ ਤੇ ਆਪਦੀ ਤਾਕਤ ਬਣਾ ਲਓ ਤਾਂ ਹੀ ਇਹਨਾਂ ਦੀ ਆਈਡਿਓਲੋਜੀ ਕਾਂਗਰਸ ਪਾਰਟੀ ਨਾਲ ਨਹੀਂ ਜੰਦੀ ਕਾਂਗਰਸ ਪਾਰਟੀ ਨੇ ਦੇਸ਼ ਨੂੰ ਆਜ਼ਾਦੀ ਦਵਾਈ ਸੰਘਰਸ਼ ਕਰਕੇ ਦਵਾਈ ਮਿਹਨਤ ਕਰਕੇ ਦਵਾਈ ਫੋਕੇ ਵਾਦੇ ਲਾ ਕੇ ਨਹੀਂ ਦਵਾਈ ਕਾਂਗਰਸ ਪਾਰਟੀ ਨੇ ਪੰਜਾਬ ਦੇ ਵਿੱਚ ਅਮਨੋ ਕਾਨੂੰਨ ਸਾਫ ਦੁਬਾਰ ਤੋਂ ਸਥਾਪਿਤ ਕੀਤਾ ਮਿਹਨਤ ਕਰਕੇ ਕਰਿਆ ਸੰਘਰਸ਼ ਕਰਕੇ ਕਰਿਆ ਤੇ ਜੇ ਨਸ਼ਿਆਂ ਤੋਂ ਵੀ ਛੁਟਕਾਰਾ ਦਵਾਈ ਉਹ ਵੀ ਤਾਂ ਕਾਂਗਰਸ ਪਾਰਟੀ ਦਵਾਈ ਕਿ ਇਹ ਨਹੀਂ ਦਵਾ ਸਕਦੇ ਅੱਜ ਸੰਚੇਤ ਸੰਕੇਤਕ ਧਰਨਾ ਨਹੀਂ ਜੀ ਸਰਕਾਰ ਨੂੰ ਜਗਾਉਣ ਦਾ ਧਰਨਾ ਇੱਕ ਸਰਕਾਰ ਰੋਸਮਜ਼ਦਾਰ ਹੈ ਅਗਲਾ ਅਗਲਾ ਜਿਵੇਂ ਪਾਰਟੀ ਸਾਨੂੰ ਪੰਜਾਬ ਲੈਵਲ ਤੇ ਹੁਕਮ ਦੇਊਗੀ ਉਹ ਉੱਥੇ ਕਰਾਂਗੇ ਪਰ ਆਪਦੀ ਲਹਿਰੇ ਹਲਕੇ ਦੀ ਜਿਹੜੀ ਸਾਡੀ ਰਣਨੀਤੀ ਹੈ ਉਹ ਅਸੀਂ ਲਹਿਰੇ ਦੇ ਲੋਕ ਬੈ ਕੇ ਤੈਅ ਕਰਾਂਗੇ ਕਿਉਂਕਿ ਲਹਿਰੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਲੋਕਾਂ ਦੇ ਵਿੱਚ ਬੱਸ ਹੋ ਚੁੱਕੀ ਹੈ ਲੋਕ ਜੋ ਫੈਸਲਾ ਕਰਨਗੇ ਜਿਸ ਤਰੀਕੇ ਦਾ ਫੈਸਲਾ ਕਰਨਗੇ ਫਿਰ ਉਹਨਾਂ ਦੇ ਨਾਲ ਮੋਟੇ ਨਾ ਮੋਟਾ ਲਾ ਕੇ ਉਹਨਾਂ ਦੇ ਮੂਰੇ ਚਟਾਨ ਬਣ ਕੇ ਰਾਹੁਲਿੰਦਰ ਸਿੰਘ ਸਿੱਧੂ ਅੜੂਗਾ ਕਿਉਂਕਿ ਆਪਦੇ ਲੋਕਾਂ ਨੂੰ ਮਰਿਆ ਨਹੀਂ ਦੇਖਿਆ ਜਾ ਸਕਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ ਇਹੀ ਜਿਹੜ ਤੈਨੋਂ ਤੈਨੂੰ ਨਸ਼ੇ ਦੀ ਗੱਲ ਕਰ ਰਹੇ ਹੋ ਜਾਂ ਲੁੱਟਾਂ ਖੁੱਟਾਂ ਦੀ ਗੱਲ ਕਰ ਰਹੇ ਹੋ ਇਹਦਾ ਰੀਜ਼ਨ ਕੀ ਹੈ ਮੈਨੂੰ ਸ਼ੁਰੂਆਤ ਕਿਤੋਂ ਹੁੰਦੀ ਹੈ ਇਸ ਚੀਜ਼ ਦੀ ਦੇਖੋ ਜੀ ਵੈਸੇ ਤਾਂ ਜੇ ਆਪਾਂ ਬਹੁਤ ਜ਼ਿਆਦਾ ਡੰਗਾਈ 'ਚ ਜਾਈਏ ਤਾਂ ਕਿਤੇ ਨਾ ਕਿਤੇ ਬੇਰੋਜ਼ਗਾਰੀ ਕਿਤੇ ਨਾ ਕਿਤੇ ਸਾਡੀ ਜਿਹੜੀ ਸਾਈਕੋਲੋਜੀ ਲੈਵਲ ਹੈ ਜਿਹੜਾ ਸਰਕਾਰਾਂ ਜਾਂ ਪੋਲੀਟੀਕਲ ਬੰਦੇ ਹੈ ਜੇ ਸੁਪਨੇ ਦਿਖਾ ਦਿੰਦੇ ਆ ਵੀ ਰਾਤੋਂ ਰਾਤ ਕੁਇਕ ਫਿਕਸ ਸ਼ਾਰਟਕਟ ਉਹ ਨਹੀਂ ਪਰ ਉਹ ਬਹੁਤ ਡੰਗਾਈ ਦੀ ਗੱਲ ਹੈ ਅੱਜ ਦੀ ਅਗਰ ਅਸੀਂ ਇਮੀਡੀਏਟ ਫਿਕਸ ਦੀ ਗੱਲ ਕਰੀਏ ਤਾਂ ਚੌਕਸੀ ਦੀ ਕਮੀ ਸਾਡੀ ਪੁਲਿਸ ਦੀ ਪੈਟਰੋਲਿੰਗ ਦੀ ਕਮੀ ਸਾਡੇ ਉਰੇ ਸੀਸੀਟੀਵੀ ਕੈਮਰੇ ਵਰਗੇ ਇਨਫਰਾਸਟ੍ਰਕਚਰ ਦੀ ਕਮੀ ਲਾਈਟਾਂ ਵਰਗੇ ਇਨਫਰਾਸਟ੍ਰਕਚਰ ਦੀ ਕਮੀ ਤੇ ਉਸ ਤੋਂ ਬਾਅਦ ਜਿਹੜੇ ਬੰਦੇ ਫੜੇ ਜਾਂਦੇ ਆ ਉਹਨਾਂ ਤੇ ਸਟ੍ਰਿਕਟ ਕਾਰਵਾਈ ਦੀ ਕਮੀ ਲੋਕ ਕਹਿੰਦੇ ਜੀ ਅਸੀਂ ਬੰਦਾ ਫੜਾ ਕਿਉਂ ਨਹੀਂ ਦੋ ਘੰਟੇ ਬਾਅਦ ਅਗਲਾ ਥਾਪੀਆਂ ਮਾਰਦਾ ਘਰ ਨੂੰ ਜਾਂਦਾ ਹੁੰਦਾ ਜਿਹੜਾ ਇੱਕ ਵਾਰੀ ਇਹ ਜੀ ਵਾਰਦਾਤ ਕਰਕੇ ਬਚ ਗਿਆ ਉਹ ਅਗਲੀ ਵਾਰੀ ਤਾਂ ਹੋਰ ਹੌਸਲਾ ਹੋਊ ਅਗਲੇ ਨੇ ਘਰਾਂ 'ਚ ਵੜੂਗ ਸੋ ਇਹ ਪੰਜ ਸੱਤ ਕੁਇਕ ਫਿਕਸ ਨੇ ਜਿਨ੍ਹਾਂ ਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਪਰ ਲੌਂਗ ਰਨ ਦੇ ਵਿੱਚ ਨਸ਼ੇ ਤੇ ਬੇਰੁਜ਼ਗਾਰੀ ਤੁਸੀਂ ਇਹਨੂੰ ਡੀਪਲੀ ਚੱਕੇਗਾ ਵੀ ਜਿਹੜੀ ਬੇਰੁਜ਼ਗਾਰੀ ਇਕਦਾ ਅੱਜ ਕਾਂਗਰਸ ਵੱਲੋਂ ਧਰਨਾ ਲਗਾਇਆ ਗਿਆ ਸੀ ਕਾਨੂੰਨ ਵਿਵਸਥਾ ਨੂੰ ਲੈ ਕੇ ਕੀ ਕਹਿਣਾ ਚਾਹੁੰਦਾ ਹਾਂ ਦੇਖੋ ਜੀ ਪੋਲੀਟੀਕਲ ਪਾਰਟੀਆਂ ਉਹਨਾਂ ਦਾ ਲੋਕਤੰਤਰੀ ਹੱਕ ਹੈ ਉਹ ਇਸ ਤਰੀਕੇ ਨਾਲ ਆਪਣੀਆਂ ਕਾਰਵਾਈਆਂ ਕਰਦੇ ਨੇ ਬਟ ਮੈਂ ਲਹਿਰੇ ਦੇ ਵਿੱਚ ਜ਼ਿਆਦਾ ਤੌਰ ਤੇ ਕਹਿਣਾ ਚਾਹੁੰਗਾ ਕਿ ਜੇਕਰ ਕਿਸੇ ਨੂੰ ਕੋਈ ਸਮੱਸਿਆ ਹੈ ਤਾਂ ਉਹ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦਾ ਹੈ ਜਿੱਥੇ ਤੱਕ ਉਹਨਾਂ ਵੱਲੋਂ ਕੋਈ ਦੋਸ਼ ਲਾਏ ਗਏ ਨੇ ਉਹਨਾਂ ਸੰਬੰਧੀ ਮੈਂ ਕਹਿਣਾ ਚਾਹੁੰਗਾ ਕਿ ਸਾਡਾ ਫਰਜ਼ ਹੈ ਲੋਕਾਂ ਦੀ ਸੁਰੱਖਿਆ ਕਰਨਾ ਅਸੀਂ ਗਸ਼ਤ ਵੀ ਹੋਰ ਵਧਾਵਾਂਗੇ ਤੇ ਹੋਰ ਮਿਹਨਤ ਨਾਲ ਕੰਮ ਕਰਾਂਗੇ ਬਟ ਸਾਡੇ ਕੋਲੇ ਐਸ ਇਟ ਇਜ਼ ਅੱਜ ਤੱਕ ਕੋਈ ଫਾਰਮਲ ਕੰਪਲੀਟ ਨਹੀਂ ਆਈ ਮੇਰੇ ਕੋਲੇ ਇੱਕ ਨੰਬਰ ਰਿਪੋਰਟ ਦੀ ਮੈਂ ਇਸ ਗੱਲ ਨੂੰ ਵੈਰੀਫਾਈ ਵੀ ਕੀਤਾ ਬਟ ਫਿਰ ਵੀ ਜੇ ਉਹਨਾਂ ਨੂੰ ਲੱਗਦਾ ਵੀ ਇਹਦੇ ਵਿੱਚ ਸੁਧਾਰ ਦੀ ਲੋੜ ਹੈ ਤਾਂ ਲੋਕਤੰਤਰ ਹੈ ਤੇ ਅਸੀਂ ਲੋਕਾਂ ਦੀ ਚੁਣੀ ਹੋਈ ਸਰਕਾਰ ਦੇ ਅੱਗੇ ਜਵਾਬਦੇਹ ਹਾਂ ਤੇ ਅਸੀਂ ਬਿਲਕੁਲ ਤਕੜੇ ਹੋ ਕੇ ਕੰਮ ਕਰਾਂਗੇ